ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ? ਹੋਪ ਸੋ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਇੱਕ ਛੋਟੀ ਜਿਹੀ ਅਪਡੇਟ ਦੇਣੀ ਆ ਕਿ ਕਾਫੀ ਸਟੂਡੈਂਟਸ ਨੂੰ ਤਾਂ ਇਸ ਚੀਜ਼ ਬਾਰੇ ਸ਼ਾਇਦ ਆਲਮੋਸਟ ਪਤਾ ਲੱਗ ਗਿਆ ਹੋਊਗਾ, ਬਟ ਕਈ ਸਟੂਡੈਂਟ ਮੇਰੇ ਵਰਗੇ ਵੀ ਹੁੰਦੇ ਜਿਨ੍ਹਾਂ ਨੂੰ ਲੇਟ ਪਤਾ ਲੱਗਦਾ। ਤੇ ਅੱਜ ਆਪਾਂ ਗੱਲ ਕਰਨੀ ਆ 2025 ਦੀ ਭਰਤੀ ਬਾਰੇ ਕਿ ਜਿਹੜਾ 2025 ਦਾ ਐਗਜ਼ਾਮ ਆ, ਉਹ ਜਿਹੜਾ ਹੈ ਮਈ ਦੇ ਵਿੱਚ ਸ਼ਡਿਊਲ ਕੀਤਾ ਜਾ ਰਿਹਾ, ਠੀਕ ਆ। ਕਿ ਸਾਡੇ ਵਾਰ ਜਿਹੜਾ 2021 ਦੀ ਭਰਤੀ ਹੋਈ ਸੀ, ਉਦੋਂ ਜਿਹੜਾ ਐਗਜ਼ਾਮ ਸੀ ਉਹ ਸਤੰਬਰ ਅਕਤੂਬਰ ਦੇ ਵਿੱਚ, ਮਤਲਬ ਕਿ ਸਤੰਬਰ ਦੇ ਲਾਸਟ ਵਿੱਚ ਮਤਲਬ ਜਿਹੜਾ ਸ਼ਡਿਊਲ ਕੀਤਾ ਗਿਆ ਸੀਗਾ, ਆਰਗੇਨਾਈਜ਼ ਕੀਤਾ ਗਿਆ ਸੀ, ਠੀਕ ਹੈ। ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ ਵੀ ਜਦੋਂ ਉਹ ਪੇਪਰ ਲਿਆ ਗਿਆ ਸੀ, ਠੀਕ ਹੈ। ਤੇ 2023 ਦੀ ਭਰਤੀ ਵੀ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਪੇਪਰ ਹੋਇਆ ਸੀ, ਉਹ ਵੀ ਇਸੇ ਤਰ੍ਹਾਂ ਮਤਲਬ ਕਿ ਸਤੰਬਰ ਤੋਂ ਪਹਿਲਾਂ ਵਾਲੇ ਮਹੀਨੇ ਦੇ ਵਿੱਚ, ਜਿਵੇਂ ਜੂਨ ਜੁਲਾਈ ਦੇ ਮਹੀਨੇ ਵਿੱਚ ਹੋ ਗਿਆ ਸੀ, ਠੀਕ ਹੈ। ਤੇ 2024 ਵਾਲਾ ਐਗਜ਼ਾਮ ਵੀ ਇਦਾਂ ਹੀ ਹੋਇਆ ਸੀ ਕਿ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਜਿਹੜਾ ਕਵਰ ਹੋ ਗਿਆ ਸੀਗਾ, ਠੀਕ ਹੈ। ਤੇ ਇਸ ਵਾਰ ਥੋੜਾ ਐਗਜ਼ਾਮ ਪਹਿਲਾਂ ਲੈਣ ਜਾ ਰਹੇ ਨੇ, ਠੀਕ ਹੈ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਇਸ ਗੱਲ ਦਾ ਕਿ ਜਿਹੜੀ ਤਿਆਰੀ ਹੁੰਦੀ ਆ, ਉਹ ਔਨ the spot ਨਹੀਂ ਕੀਤੀ ਜਾਂਦੀ। ਤੇ ਇਹ ਤਿਆਰੀ ਜਿਹੜੀ ਹੈ ਪਹਿਲਾਂ ਕੁਝ ਬੱਚਿਆਂ ਦੀ ਤਾਂ ਕਈ ਸਾਲਾਂ ਦੀ ਮਿਹਨਤ ਹੁੰਦੀ ਆ, ਠੀਕ ਹੈ, ਜਿਹੜੇ ਬੱਚੇ ਰਹਿ ਜਾਂਦੇ ਨੇ, ਠੀਕ ਹੈ। ਤੇ ਜਾਂ ਫਿਰ ਜਿਹੜੇ ਨਵੇਂ ਫਰੈਸ਼ਰਸ ਨੇ, ਉਹ ਵੀ ਕਰੀਬ 5 ਤੋਂ 6 ਮਹੀਨੇ ਪਹਿਲਾਂ ਜਾਂ ਸਾਲ ਜਿਹੜੀ ਤਿਆਰੀ ਆਪਣੀ ਜਿਹੜੀ ਉਹ ਸ਼ੁਰੂ ਕਰ ਦਿੰਦੇ ਨੇ। ਤੇ ਉਮੀਦ ਆ ਕਿ ਤੁਸੀਂ ਸਾਰੇ ਪੂਰੇ ਪ੍ਰਿਪੇਅਰ ਹੋਵੋਗੇ, ਠੀਕ ਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਫੌਜ ਜੰਗ ਲਈ ਜਾਂਦੀ ਹੈ ਨਾ, ਤਾਂ ਮੌਕੇ ਤੇ ਹਥਿਆਰ ਨਹੀਂ ਚੱਕੇ ਜਾਂਦੇ। ਉਹ ਹਥਿਆਰਾਂ ਦੀ ਜਿਹੜੀ ਕਹਿੰਦੇ ਹੁੰਦੇ ਆ ਨਾ, ਮਤਲਬ ਜਿਹੜਾ ਸਟੋਰ ਕੀਤਾ ਜਾਂਦਾ ਜੋ ਅਸਲਾ ਹਨਾ, ਕਾਰਤੂਸ ਹੁੰਦੇ ਆ, ਉਹ ਬਹੁਤ ਪਹਿਲਾਂ ਹੀ ਜਿਹੜਾ ਉਹ ਪ੍ਰਿਪੇਅਰ ਕਰ ਲਿਆ ਜਾਂਦਾ। ਤਾਂ ਜੰਗ ਜਦੋਂ ਮਰਜ਼ੀ ਲੱਗ ਜੇ ਤਾਂ ਫੌਜ ਪ੍ਰਿਪੇਅਰ ਹੁੰਦੀ ਹੈ ਪਹਿਲਾਂ ਹੀ। ਇਸ ਕਰਕੇ ਮੈਂ ਤੁਹਾਨੂੰ ਇਹੀ ਚੀਜ਼ ਦੱਸਣੀ ਚਾਹ ਰਿਹਾ ਸੀਗਾ ਕਿ ਜਿਹੜਾ ਪੇਪਰ ਆ ਤੁਹਾਡਾ, ਠੀਕ ਆ, ਮਈ ਦੇ ਵਿੱਚ ਆ ਰਿਹਾ ਹੈਗਾ। ਤੁਹਾਡੇ ਕੋਲੇ ਜਸਟ 1-1.5 ਮਹੀਨਾ, ਹੱਦ ਤੁਸੀਂ 2 ਮਹੀਨੇ ਲਾ ਕੇ ਚੱਲੋ, ਠੀਕ ਆ। 2 ਮਹੀਨੇ ਦਾ ਵੈਸੇ ਹੈ ਹੀ ਨਹੀਂ, ਕਿਉਂਕਿ ਮਈ ਦੇ ਸਟਾਰਟਿੰਗ 'ਚ ਵੀ ਹੋ ਸਕਦਾ ਔਰ ਮਈ ਦੇ ਲਾਸਟ 'ਚ ਵੀ ਹੋ ਸਕਦਾ। ਇਸ ਕਰਕੇ ਤੁਹਾਡੇ ਕੋਲੇ ਸਿਰਫ 1 ਮਹੀਨਾ ਹੈਗਾ। ਤੇ ਇਹੀ ਉਮੀਦ ਆ ਕਿ ਤੁਸੀਂ ਸਾਰਿਆਂ ਨੇ ਪਹਿਲਾਂ ਬਹੁਤ ਵਧੀਆ ਤਿਆਰੀ ਕੀਤੀ ਹੋਊਗੀ, ਠੀਕ ਹੈ। ਤੇ ਪੁਰਾਣਿਆਂ ਨੂੰ ਤਾਂ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਪੁਰਾਣਿਆਂ ਨੇ ਜਿਹੜੇ ਰਹਿ ਗਏ ਨੇ ਬੱਚੇ ਇੱਕ ਜਾਂ ਦੋ ਨੰਬਰ ਤੋਂ ਰਹੇ ਹੋਏ ਨੇ, ਉਹ ਆਲਰੇਡੀ ਆਪਣੀ ਜਿਹੜੀ ਤਿਆਰੀ ਆ ਉਹ ਕੰਪਲੀਟ ਉਹਨਾਂ ਦੀ, ਬਸ ਰਿਵਾਈਜ਼ ਕਰ ਰਹੇ ਹੋਣਗੇ। ਔਰ ਜਿਹੜੇ ਬੱਚੇ ਫਰੈਸ਼ਰ ਸੀ, ਉਹ ਵੀ ਜਦੋਂ ਤੋਂ ਮਤਲਬ ਕਿ ਭਰਤੀ ਅਨਾਉਂਸ ਹੋਈ ਆ ਤੇ ਉਸ ਤੋਂ ਪਹਿਲਾਂ ਦੀ ਉਹਨਾਂ ਦੀ ਤਿਆਰੀ ਕੀਤੀ ਹੋਊਗੀ, ਕਿਉਂਕਿ ਜਦੋਂ ਅਸੀਂ ਭਰਤੀ ਹੋਏ ਨਾ, ਸਾਡੀ ਤਿਆਰੀ ਇੱਕ ਇੱਕ ਡੇਢ ਡੇਢ ਸਾਲ ਪਹਿਲਾਂ ਦੀ ਜਿਹੜੀ ਉਹ ਪ੍ਰਿਪੇਅਰ ਸੀ, ਠੀਕ ਆ, ਅਸੀਂ ਕਰ ਚੁੱਕੇ ਸੀਗੇ। ਬਸ ਜਦੋਂ ਮਤਲਬ ਆਇਆ ਸਾਡਾ ਐਗਜ਼ਾਮ ਆਇਆ, ਸਾਡਾ ਮਤਲਬ ਕਿ ਆਪਣਾ ਨੋਟੀਫਿਕੇਸ਼ਨ ਆਇਆ, ਉਸ ਤੋਂ ਬਾਅਦ ਅਸੀਂ ਜਿਹੜੀ ਉਹ ਰਿਵਾਈਜ਼ ਸ਼ੁਰੂ ਕਰਨਾ ਸੀਗਾ, ਮਤਲਬ ਕਿ ਜੋ ਰਿਵਾਈਜ਼ ਅਸੀਂ ਕੀਤਾ ਬਾਅਦ ਦੇ ਵਿੱਚ, ਕਿਉਂਕਿ ਸਾਡੀ ਤਿਆਰੀ ਪਹਿਲਾਂ ਦੀ ਹੋ ਚੁੱਕੀ ਸੀ। ਇਸ ਕਰਕੇ ਮਤਲਬ ਇਸ ਚੀਜ਼ ਤੇ ਮੈਂ ਜ਼ਿਆਦਾ ਜ਼ੋਰ ਨਹੀਂ ਦਿੱਤਾ ਕਿ ਤੁਸੀਂ ਮਤਲਬ ਕਿ ਹੁਣ ਨੋਟੀਫਿਕੇਸ਼ਨ ਆਇਆ ਤੇ ਹੁਣ ਤੁਸੀਂ ਪੜ੍ਹਨਾ ਸ਼ੁਰੂ ਕਰੋ, ਕਿਉਂਕਿ ਜਿਹੜੀ ਤਿਆਰੀ ਹੁੰਦੀ ਹੈ ਨਾ, ਉਹ ਬਹੁਤ ਪਹਿਲਾਂ ਦੀ ਹੁੰਦੀ ਹੈ। ਮੈਂ ਵਾਰੀ-ਵਾਰੀ ਉਹੀ ਗੱਲਾਂ ਰਿਪੀਟ ਨਹੀਂ ਕਰਨਾ ਚਾਹੂੰਗਾ ਤੇ ਮੈਂ ਫਿਰ ਵੀ ਤੁਹਾਨੂੰ ਇਹੀ ਚੀਜ਼ ਦੱਸਣੀ ਚਾਹੂੰਗਾ ਵੀ ਹੁਣ ਤੁਸੀਂ ਆਪਣੀ ਜਿਹੜੀ ਆ ਰਿਵੀਜ਼ਨ ਵਾਲੇ ਪਾਸੇ ਆ ਜਾਓ, ਠੀਕ ਹੈ। ਜੋ ਤੁਸੀਂ ਪੜ੍ਹ ਲਿਆ ਬਹੁਤ ਆ, ਤੇ ਕਈ ਮੇਰੇ ਵਰਗੇ ਵੀ ਹੋਣ ਜਿਨ੍ਹਾਂ ਨੇ ਹਜੇ ਕਿਤਾਬ ਹੀ ਨਹੀਂ ਚੱਕੀ ਹੋਣੀ, ਤਾਂ ਫਿਰ ਤੁਸੀਂ ਨੈਕਸਟ ਭਰਤੀ ਦੀ ਤਿਆਰੀ ਕਰੋ, ਕਿਉਂਕਿ ਇਸ ਵਾਰ ਤੁਹਾਡੇ ਤੋਂ ਕਲੀਅਰ ਨਹੀਂ ਹੋਊਗਾ, ਠੀਕ ਹੈ? ਕਿਉਂਕਿ ਇਹਦੇ ਵਿੱਚ ਬਹੁਤ ਲੰਮਾ ਸਮਾਂ ਮੰਗਦੀ ਹੈ ਮਿਹਨਤ। ਇਹ 1-2 ਮਹੀਨੇ ਜਾਂ 6 ਮਹੀਨੇ ਦੀ ਗੇਮ ਨਹੀਂ ਹੈਗੀ, ਇਹ ਘੱਟੋ ਘੱਟ 6 ਮਹੀਨੇ ਤੋਂ ਸਾਲ ਦੀ ਜਿਹੜੀ ਤਿਆਰੀ ਬਹੁਤ ਹਾਈ ਲੈਵਲ ਦੀ ਚਾਹੀਦੀ ਆ। ਜੇ ਤੁਸੀਂ ਹਾਈ ਲੈਵਲ ਦੀ ਤਿਆਰੀ ਕਰੋਗੇ, ਫੇਰ ਹੀ ਇੱਕ ਛੋਟਾ ਐਗਜ਼ਾਮ ਜਿਹੜਾ ਕਲੀਅਰ ਕਰੋਗੇ, ਠੀਕ ਹੈ? ਤੇ ਜਿੱਦਾਂ ਕਿ ਆਪਾਂ UPSC ਦੀ ਤਿਆਰੀ ਕਰਦੇ ਹਾਂ ਤਾਂ PPSC ਦੀ ਤਿਆਰੀ ਹੋ ਜਾਂਦੀ ਨਾਲ, ਠੀਕ ਹੈ? ਜਾਂ ਜਿਵੇਂ ਆਪਾਂ ਨਾ ਨਾਰਮਲ ਗੱਲ ਕਰਦੇ ਵੀ ਜੇ ਆਪਾਂ ਮੇਨਸ ਦੀ ਤਿਆਰੀ ਕਰੀਏ ਨਾ, ਤਾਂ ਪ੍ਰੀ ਤਾਂ ਆਪੇ ਕਲੀਅਰ ਹੋ ਜਾਂਦਾ। ਇਸ ਕਰਕੇ ਜਿਹੜੀ ਤੁਹਾਡੀ ਤਿਆਰੀ ਆ, ਉਹ ਬਹੁਤ ਹਾਈ ਲੈਵਲ ਦੀ ਹੋਣੀ ਚਾਹੀਦੀ ਹੈ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ, ਲੱਖਾਂ ਬੱਚਿਆਂ ਨੇ ਫਾਰਮ ਭਰੇ ਹੋਏ ਨੇ ਤੇ ਔਰ ਲੱਖਾਂ ਬੱਚਿਆਂ ਦੇ ਵਿੱਚੋਂ ਸਿਰਫ 1746 ਹੀ ਜਿਹੜੇ ਸਿਲੈਕਟ ਕੀਤੇ ਜਾਣੇ ਆ, ਠੀਕ ਹੈ? ਕਿਉਂਕਿ ਇੱਕ ਸੀਟ ਦੇ ਉੱਤੇ ਬਹੁਤ ਸਾਰਾ ਕੰਪੀਟੀਸ਼ਨ ਆ ਔਰ ਤੁਸੀਂ ਲੱਖਾਂ ਦੇ ਵਿੱਚੋਂ ਚੁਣ ਕੇ ਆਉਣਾ। ਇਸ ਕਰਕੇ ਜਿਹੜਾ ਤੁਹਾਡਾ ਮਤਲਬ ਕਿ ਹੁਣ ਤੁਸੀਂ ਜੋ ਵੀ ਆਪਣਾ ਇਹ ਆਪਣੀ ਮੈਥ ਹੈ, ਰੀਜ਼ਨਿੰਗ ਹੈ, GK ਹੈ, ਪੰਜਾਬ GK ਹੈ, ਠੀਕ ਹੈ, ਕੰਪਿਊਟਰ ਸਾਇੰਸ ਆ, ਜੋ ਵੀ ਇੰਗਲਿਸ਼ ਗ੍ਰਾਮਰ ਆ, ਪੰਜਾਬੀ ਗ੍ਰਾਮਰ ਆ, ਠੀਕ ਆ, ਉਹ ਤੁਹਾਡੀ ਆਲਮੋਸਟ ਜਿਹੜੀ ਆ ਉਹ ਕਲੀਅਰ ਹੋ ਚੁੱਕੀ ਹੋਣੀ ਆ ਤੇ ਜਿਹੜਾ ਤੁਹਾਡਾ ਮਤਲਬ ਕਿ ਹੁਣ ਰਿਵੀਜ਼ਨ ਚੱਲ ਰਹੀ ਹੋਣੀ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਆਲ ਦੀ ਬੈਸਟ ਹੈ ਕਿ ਤੁਸੀਂ ਆਪਣਾ ਜਿਹੜਾ ਹੁਣ ਪੂਰਾ ਤਨ ਮਨ ਜਿਹੜਾ ਹੈਗਾ ਨਾ, ਉਹ ਆਪਦੀ ਸਟੱਡੀ ਵਾਲੇ ਪਾਸੇ ਲਾ ਦਿਓ, ਤਾਂ ਕਿ ਤੁਸੀਂ ਜਿਹੜਾ ਮਤਲਬ ਇਸ ਵਾਰ ਜਿਹੜੀ ਉਹ ਭਰਤੀ ਦੇ ਵਿੱਚ ਸਿਲੈਕਟ ਹੋ ਸਕੋ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬੈਸਟ ਵਿਸ਼ਿਜ਼ ਆ। ਚੱਕ ਦੋ ਫੱਟੇ ਬਸ ਐਤਕੀਂ, ਜਿਉਂਦੇ ਵਸਦੇ ਰਹੋ। ਤੇ ਇਸੇ ਤਰ੍ਹਾਂ ਹੀ ਮਤਲਬ ਕਿ ਮੈਂ ਤੁਹਾਨੂੰ ਸਪੋਰਟ ਕਰਦਾ ਰਹੂੰਗਾ, ਠੀਕ ਹੈ? ਤੁਸੀਂ ਮੈਨੂੰ ਸਪੋਰਟ ਕਰਦੇ ਰਹੋ। ਤੁਹਾਨੂੰ ਜੋ ਵੀ ਜਾਣਕਾਰੀ ਚਾਹੀਦੀ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛਿਆ ਕਰੋ, ਆਪਾਂ ਉਸ ਤੇ ਜਿਹੜੀ ਉਹ ਵੀਡੀਓ ਲੈ ਕੇ ਆਵਾਂਗੇ। ਤੇ ਹੋਰ ਜੋ ਵੀ ਤੁਹਾਡੇ ਮਤਲਬ ਕਿ ਮਾਈਂਡ ਦੇ ਵਿੱਚ ਕੋਈ ਕੁਐਸਚਨ ਹੁੰਦਾ, ਮੈਨੂੰ ਜ਼ਰੂਰ ਪੁੱਛਿਆ ਕਰੋ, ਠੀਕ ਹੈ? ਕਈ ਵਾਰ ਮੁੰਡੇ ਕੁੜੀਆਂ WhatsApp ਤੇ ਮੈਸੇਜ ਕਰਦੇ ਨੇ, ਕਈ ਵਾਰ ਉਹ ਮਤਲਬ ਔਨ ਡਿਊਟੀ ਹੋਈਦਾ, ਨਹੀਂ ਪਤਾ ਲੱਗਦਾ, ਪਰ ਮੈਂ YouTube ਜ਼ਰੂਰ ਖੋਲ੍ਹ ਕੇ ਦੇਖਦਾ ਹੁੰਦਾ ਵੀ ਕਿਹਨੇ ਕੀ ਕਮੈਂਟ ਕੀਤਾ। ਇਸ ਲਈ YouTube ਤੇ ਕਮੈਂਟ ਜਿਹੜਾ ਆਪਣਾ ਉਹ ਜ਼ਰੂਰ ਛੱਡਿਆ ਕਰੋ, ਠੀਕ ਹੈ? ਤਾਂ ਕਿ ਮੈਨੂੰ ਮਤਲਬ ਪਤਾ ਲੱਗ ਸਕੇ ਇਨ ਫਿਊਚਰ ਮੈਂ ਜਦੋਂ ਕੋਈ ਵੀਡੀਓ ਖੋਲ੍ਹਾਂ ਕਿ ਤੁਹਾਡਾ ਮਤਲਬ ਇਹ ਟੌਪਿਕ ਜਿਹੜਾ ਤੁਹਾਡਾ ਇੱਕ ਕੁਐਸਚਨ ਆ ਕਲੀਅਰ ਕਰਨ ਵਾਲਾ ਪਿਆ। ਤੇ ਸੋ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਸਾਰਿਆਂ ਨੂੰ ਮੇਰੇ ਵੱਲੋਂ ਆਲ ਦੀ ਬੈਸਟ, ਤੇ ਇਸ ਵਾਰ ਤੁਸੀਂ ਸਾਰੇ ਸਿਲੈਕਟ ਹੋ ਕੇ ਤੇ ਵਰਦੀ ਪਾਓ, ਤੇ ਮੇਰੀ ਇਹੀ ਤਮੰਨਾ ਹੈ। ਸਾਰਿਆਂ ਨੂੰ ਦੁਬਾਰਾ ਤੋਂ ਫਿਰ ਇੱਕ ਵਾਰ ਆਲ ਦੀ ਬੈਸਟ।